ਅੱਜ ਦੀ ਇਹ ਰੀਲ ਹੈਗੀ ਹੈ ਖਿਡੌਣਿਆਂ ਦੇ ਬਾਰੇ। ਉਹ ਬੱਚਿਆਂ ਵਾਲੇ ਖਿਡੌਣੇ ਨਹੀਂ, ਵੱਡਿਆਂ ਵਾਲੇ ਖਿਡੌਣੇ, ਜਿਹੜੇ ਆਪਾਂ ਸੰਭੋਗ ਦੀ ਕਿਰਿਆ ਦੌਰਾਨ ਵਰਤ ਸਕਦੇ ਹਾਂ ਜਾਂ ਸੰਭੋਗ ਤੋਂ ਬਿਨਾਂ ਵੀ ਵਰਤ ਸਕਦੇ ਹਾਂ। ਖਿਡੌਣਿਆਂ ਦੇ ਵਿੱਚ ਕੁਝ ਮਾੜੀ ਗੱਲ ਨਹੀਂ ਹੈਗੀ। ਖਿਡੌਣੇ ਤੁਸੀਂ ਜੋੜਾ ਜਿਹੜਾ ਹੁੰਦਾ ਕਪਲ, ਉਹ ਵਰਤ ਸਕਦਾ, ਮੁੰਡਾ ਕੁੜੀ ਵਰਤ ਸਕਦੇ ਆ, ਕੁੜੀਆਂ ਕੁੜੀਆਂ ਵਰਤ ਸਕਦੀਆਂ, ਮੁੰਡੇ ਮੁੰਡੇ ਵਰਤ ਸਕਦੇ ਆ। ਸੰਭੋਗ ਦੌਰਾਨ ਵਰਤੇ ਜਾਣ ਵਾਲੇ ਖਿਡੌਣੇ ਆ, ਜਿੰਨੇ ਵੀ ਕਰਨਾ ਸੰਭੋਗ ਉਹ ਵਰਤ ਸਕਦੇ ਆ। ਬਾਕੀ ਇਹਨੂੰ ਆਪਾਂ ਕਹਿੰਦੇ ਹੀ ਆ ਸੰਭੋਗ ਦੌਰਾਨ ਵਰਤੇ ਜਾਣ ਵਾਲੇ ਖਿਡੌਣੇ, ਸੰਭੋਗ ਤੋਂ ਪਹਿਲਾਂ ਮਗਰੋਂ ਵੀ ਵਰਤ ਸਕਦੇ ਹੋ। ਖਾਸ ਤੌਰ ਤੇ ਅਗਰ ਜਿਹੜੀ ਕੋਈ ਬੀਬੀ ਹੈ, ਉਹਨੂੰ ਇਹ ਮਹਿਸੂਸ ਹੁੰਦਾ ਹੈ ਕਿ ਪਤੀ ਉਹਨੂੰ ਚਰਮ ਸੁੱਖ ਨਹੀਂ ਦਿੰਦਾ ਪਿਆ ਜਾਂ ਦੇ ਹੀ ਨਹੀਂ ਸਕਦਾ ਪਿਆ, ਜਾਂ ਉਹ 'ਚ ਕੋਈ ਬੰਦੇ 'ਚ ਕੋਈ ਕਮੀ ਹੈ। ਹੁਣ ਇੰਨਿਆਂ ਦੇ ਵਿੱਚ ਇੰਨੀਆਂ ਕਮੀਆਂ ਹੈਗੀਆਂ, ਆਪਾਂ ਦੇਖਦੇ ਹੀ ਹਾਂ ਆਪਣੇ ਲਾਈਫ 'ਚ ਵੀ ਕਿੰਨੇ ਜਣੇ ਆ ਕੇ ਪੁੱਛਦੇ ਹੁੰਦੇ ਵੀ ਆਹ ਬਿਮਾਰੀ, ਆਹ ਬਿਮਾਰੀ, ਸਾਰੀਆਂ ਉਹਨਾਂ ਦੀ ਲਿੰਗ ਵਾਲੀਆਂ ਬਿਮਾਰੀਆਂ ਹੀ ਨੇ। ਸੋ ਉਹਨਾਂ ਦੀ ਬਿਮਾਰੀਆਂ ਦੇਖ ਕੇ ਤਾਂ ਮੈਨੂੰ ਇਹੀ ਲੱਗਦਾ ਪਿਆ, ਬੀਬੀਓ ਆਪਣਾ ਇੰਤਜ਼ਾਮ ਕਰੋ, ਐਟਲੀਸਟ ਤੁਹਾਨੂੰ ਚਰਮ ਸੁੱਖ ਤਾਂ ਹੋਵੇ। ਚਰਮ ਸੁੱਖ ਹੋਊਗਾ, ਤੁਹਾਡਾ ਸਰੀਰ ਜਿਹੜਾ ਹੈਗਾ ਰਿਲੈਕਸ ਰਹਿਣਾ ਸ਼ੁਰੂ ਹੋਊਗਾ, ਤੁਸੀਂ ਵੀ ਸੌਖੀਆਂ ਹੋਵੋਗੀਆਂ, ਮਾਈਗ੍ਰੇਨ, ਸਿਰ ਦਰਦ ਪਾਸੇ ਹੋਣਗੇ। ਬਾਕੀ ਹਾਂ ਗੰਦੀ ਗੱਲ ਕਰਕੇ ਗੱਲ ਮੁਕਾਉਣੀ ਹੈ, ਤੁਹਾਡੀ ਮਰਜ਼ੀ, ਫਿਰ ਸਿਰ ਦਰਦ ਲੈ ਕੇ ਬੈਠੀਆਂ ਰਹੋਗੀਆਂ। ਅਦਰਵਾਈਜ਼ ਇੰਟਰਨੈਟ ਤੇ ਜਾਓ, ਜਾਂ ਜੇ ਰਹਿੰਦੇ ਤੁਸੀਂ ਬਾਹਰ ਹੀ ਹੋ ਤਾਂ ਹੀ ਦੇਖਦੇ ਪਏ ਹੋ ਇਹ, ਬਾਕੀ ਇੰਟਰਨੈਟ ਤੇ ਜਾ ਕੇ ਖਰੀਦ ਲਓਗੇ ਤਾਂ ਵੀ ਤੁਹਾਡੇ ਲਈ ਵਧੀਆ, ਨਹੀਂ ਤਾਂ ਜਦੋਂ ਰੈਡੀ ਹੋਵੋਗੇ ਉਦੋਂ ਕਰ ਲਿਓ। ਪਰ ਤੁਹਾਡਾ ਚਰਮ ਸੁੱਖ ਅਗਰ ਤੁਹਾਨੂੰ ਤੁਹਾਡਾ ਸਾਥੀ ਨਹੀਂ ਦੇ ਪਾ ਰਿਹਾ, ਪਰ ਤੁਹਾਡੇ ਸਾਥੀ ਵਿੱਚ ਕੋਈ ਹੋਰ ਕਾਜ ਨਹੀਂ ਹੈਗੇ, ਮਤਲਬ ਅਬਿਊਜ਼ਿਵ ਨਹੀਂ ਹੈਗਾ, ਤੁਹਾਨੂੰ ਕੁੱਟਦਾ ਮਾਰਦਾ ਨਹੀਂ, ਉਸ ਵੇਲੇ ਜੇ ਤੁਹਾਨੂੰ ਲੱਗਦਾ ਵੀ that's okay, ਵੀ ਆ ਇੰਨੀ ਕੀ ਹੈ, that's all right, ਫਿਰ ਤਾਂ ਵੀ ਠੀਕ ਹੈ। ਫਿਰ ਉਸ ਵੇਲੇ ਖਿਡੌਣੇ ਜਿਹੜੇ ਹੈਗੇ ਨੇ ਉਹ ਵਧੀਆ ਨੇ, ਤੇ ਉਹ ਖਿਡੌਣੇ ਤੁਹਾਡੇ ਸੰਭੋਗ ਦੌਰਾਨ ਵੀ ਜ਼ਿਆਦਾ ਵਧੀਆ ਤੁਹਾਨੂੰ ਸਵਾਦ ਦੇਣਗੇ ਸਾਰਿਆਂ ਨੂੰ। ਬਾਕੀ ਬੰਦਿਓ, ਮੈਨੂੰ ਪਤਾ ਇਹਨੂੰ ਸੁਣਦੇ ਸੁਣਦੇ ਤੁਹਾਨੂੰ ਹੁਣ ਮਾਊ ਲੜਦੇ ਪਏ ਆ, ਬੰਦਿਆਂ ਨੂੰ ਨਹੀਂ, ਟੀਟੂਆਂ ਨੂੰ। ਐਕਚੁਅਲੀ ਮੈਂ ਬੰਦੇ ਤਾਂ ਐਵੇਂ ਕਹਿਤਾ, ਟੀਟੂਆਂ ਨੂੰ। ਹੁਣ ਟੀਟੂਆਂ ਨੂੰ ਮਾਊ ਇਸ ਵਾਸਤੇ ਲੜਦੇ ਪਏ ਆ, ਉਹ ਜੀ ਜਨਾਨੀਆਂ ਨੇ ਔਰਤ ਨੇ ਤਾਂ ਸਾਡਾ ਕੀ ਹੋਊਗਾ, ਤੁਹਾਡਾ ਅੱਗੇ ਕੀ ਹੁੰਦਾ, ਪੱਲੇ ਤਾਂ ਤੁਹਾਡੇ ਅੱਗੇ ਕੁਛ ਹੈ ਨਹੀਂਗਾ। ਪਰ ਮੈਂ ਤੁਹਾਨੂੰ ਇਹ ਦੱਸ ਦਿੰਨੀ ਆ ਵੀ ਜਿੱਥੇ ਖਿਡੌਣੇ ਜਨਾਨੀਆਂ ਵਾਸਤੇ ਹੁੰਦੇ ਨੇ, ਉੱਥੇ ਬੰਦਿਆਂ ਵਾਸਤੇ ਵੀ ਹੈਗੇ ਨੇ। ਸੋ ਟੀਟੂ ਤੁਸੀਂ ਬੰਦਿਆਂ 'ਚ ਹੀ ਆਉਣੇ ਜੇ ਤੁਹਾਡੇ ਲਿੰਗ ਲੱਗਾ ਹੋਇਆ, ਇਸ ਵਾਸਤੇ ਤੁਸੀਂ ਵੀ ਵਰਤ ਸਕਦੇ ਹੋ। ਠੀਕ, ਵੰਨ ਸਵੰਨੇ ਤਰ੍ਹਾਂ ਦੇ ਹੈਗੇ ਆ, ਕਿਹੜੇ ਕਿਹੜੇ ਹੈਗੇ ਆ ਉਹ ਵੀ ਕਿਸੇ ਹੋਰ ਰੀਲ 'ਚ ਦੱਸ ਦਾਂਗੇ। ਅੱਜ ਤੁਹਾਡੇ ਵਾਸਤੇ ਇੰਨਾ ਹੀ ਬਹੁਤ ਹੈ, ਕਿਉਂ ਤੁਸੀਂ ਇੰਨਾ ਸੁਣ ਕੇ ਤੁਸੀਂ ਤਾਂ ਪਾਗਲ ਹੋਏ ਫਿਰਦੇ ਹੋਣਾ। ਸਬਰ ਰੱਖੋ, ਕਰਾਂਗੇ ਗੱਲ, ਕਰਾਂਗੇ ਗੱਲ। ਠੀਕ ਹੈ ਜੀ, ਓਕੇ ਜੀ, ਆਲਰਾਈਟ।